ਵੱਜਣੇ ਨਹੀਂ। ਮੱਖਣ ਬਾਈ ਹੋਰਾਂ ਵੱਲੋਂ ਹਰ ਇੱਕ ਕੁਲਵਿੰਦਰ ਦੀ ਸੌ ਦੀ Kabaddi ਹੋਵੇਗੀ ਤੇ ਸਾਡੇ ਚੰਨੀ ਡਾਕਟਰ ਵੱਲੋਂ ਵੀ ਕੁਲਵਿੰਦਰ ਦੇ ਹਰ ਇੱਕ ਰੇਡ ਸੌ ਦੀ, ਮਾਲੇ ਦੀ ਹਰ ਇੱਕ ਰੇਡ ਸੌ ਦੀ। ਇਹ ਹੈ ਲੱਭੂ, ਪਰ ਆ ਕੀ ਬਣ ਗਿਆ?
ਜਿਹੜੇ ਜਿਹੜੇ ਕਹਿੰਦੇ ਵੀ ਜਲਬੇੜੇ ਟੀਮ ਅੱਜ ਬਹੁਤ ਵੱਡੀ ਟੀਮ ਬਣ ਕੇ ਆਈ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਡੇ ਐਨ ਆਰ I ਭਰਾ ਹੈ ਮਨੀ ਗਿੱਲ ਹੈ, ਯੂ ਐਸ ਏ ਦੀ ਧਰਤੀ, ਬਰੇ ਸਾਹਿਬ ਪਿੰਡ ਹੈ ਮਨੀ ਦਾ। ਇਧਰ ਕਹਿੰਦੇ ਵੀ ਇਹ ਜਾਣ ਕੇ ਆ ਸੈਂਟਰ ਲਾਈਨ ਤੋਂ ਕਹਿੰਦੇ ਆ ਰੇਡਰ ਜਾਣ ਕੇ ਬਾਹਰ ਗਿਆ।
ਛੋਟੇ ਨੇ ਜੱਫਾ ਲਾਇਆ ਸੀਗਾ ਜੀ।
ਆ ਗੱਲ ਕਰ ਲਓ ਬਾਈ, ਉਹ ਬਾਈ ਇੱਧਰ ਗੱਲ ਕਰ ਲੈ।
ਸੰਦੀਪ ਜੀ, ਸੰਦੀਪ ਛੋਟੇ ਝਾੜੂ ਨੇ ਜੱਫਾ ਲਾਇਆ ਸੀ।
ਲੋ ਡੀਪੀ ਸਾਹਿਬ ਖੜਿਆ ਬਾਈ ਬਣ ਕੇ, ਮੇਰੇ ਤੇ ਗੁੱਸਾ ਨਾ ਕਰੋ ਯਾਰ। ਬਾਈ ਗੱਲ ਪਤਾ ਕੀ ਹੈ, ਮੇਰੇ ਤੇ ਕੋਈ ਗੁੱਸਾ ਨਾ ਕਰੋ, ਇਹ ਜਿਹੜੀ ਗੱਲ ਸੱਚੀ ਹੈ ਤਾਂ ਸੱਚੀ ਹੈ। ਇਧਰ ਜਲਬੇੜੇ ਦੀ ਟੀਮ ਖੇਡ ਰਹੀ, ਉਹ ਕਹਿੰਦੇ ਵੀ ਜਾਣ ਬੁੱਝ ਕੇ ਨਾ ਪਲੇਅਰ ਆਊਟ ਲਾਈਨ ਉਹਨੇ ਕ੍ਰਾਸ ਕੀਤੀ ਹੈ ਜਾਣ ਬੁੱਝ ਕੇ। ਮਸਲਾ ਕੀ ਹੈ ਵੀ ਮਸਲਾ ਬੈਸਟਾਂ ਵਾਲਾ ਹੈ ਔਰ ਡੀਪੀ ਸਾਹਿਬ ਪ੍ਰਬੰਧਕ ਕਮੇਟੀ ਫੈਸਲਾ ਕਰੂ, ਅਸੀਂ ਜਿਵੇਂ ਸਹੀ ਹੈ ਤਾਂ ਅਸੀਂ ਬੋਲਤਾ ਇੱਕ ਵਾਰੀ।
ਪ੍ਰਬੰਧ ਕਰਨ ਵਾਲੇ ਆ। ਹੁਣ ਜਦੋਂ ਐਂਡ ਤੇ ਆ ਕੇ ਖਿਡਾਰੀ ਬੇਈਮਾਨ ਹੋ ਜਾਣਾ, ਉਹਦਾ ਕੋਈ ਹੱਲ ਨਹੀਂ। ਮੈਚ ਜਲਵੇੜਾ ਜਿੱਤਿਆ ਪਿਆਗਾ, ਰੌਲਾ ਬੈਸਟ ਦਾ ਪੱਚੀ ਹਜ਼ਾਰ ਦਾਗਾ। ਇਹਨਾਂ ਨੇ ਪੱਚੀ ਹਜ਼ਾਰ ਲੈਣ ਪਿੱਛੇ ਦੁਬਾਰੇ ਰੇਡ ਨਹੀਂ ਪਾਉਂਦੇ। ਅਸੀਂ ਆਖਿਆ ਵੀ ਰੇਡ ਪਾਓ ਤੇ ਮੈਚ ਖੇਡੋ। ਇਹ ਹੁਣ ਆਕੜ ਦਿਖਾਉਂਦੇ ਨੇ ਸਾਨੂੰ ਵੀ ਅਸੀਂ ਗਰਾਊਂਡ ਛੱਡ ਕੇ ਜਾਂਦੇ ਆ। ਪ੍ਰਬੰਧਕ ਸਾਡਾ ਆਪਣੇ ਪਿੰਡ ਦੀ ਟੀਮ ਨਹੀਂ, ਜਿਹੜਾ ਆ ਤੁਸੀਂ ਸੁਣਦੇ ਹੋ ਸਾਰੇ ਦਰਸ਼ਕ ਵੀਰ, ਜਿਹੜਾ ਗਰਾਊਂਡ ਛੱਡ ਕੇ ਜਾਊਗਾ ਉਹਨੂੰ ਗਰਾਊਂਡ ਦੀ ਸਹੁੰ ਆ। ਜਿਹੜਾ ਗਲਤ ਗਲਤ ਫੈਸਲਾ ਲੈ ਕੇ ਇੱਥੇ ਸਾਨੂੰ ਆਕੜ ਦਿਖਾਉਂਦਾ ਮੈਂ ਗਰਾਊਂਡ ਛੱਡ ਕੇ ਜਾਣਾ। ਜੇ ਦੋਨੇ ਟੀਮਾਂ ਚੋਟੀ ਦੀਆਂ, ਰੇਡ ਪਾਓ, ਫੈਸਲਾ ਹੋ ਜੂ। ਮੈਚ ਜਿੱਤਿਆ ਪਿਆ, ਸਿਰਫ ਬੈਸਟ ਦਾ ਬੈਸਟ ਦਾ ਰੌਲਾ ਗਾ, ਰੇਡ ਪਾਓ।
ਹੈਲੋ ਹੈਲੋ ਬਾਈ ਜੀ, ਸੈਕਟਰੀ ਸਾਹਿਬ, ਬੈਸਟਾਂ ਦਾ ਰੌਲਾ ਹੀ ਖਤਮ ਕਰ ਦਿਓ ਵੀ ਬੈਸਟਾਂ ਵਾਲਾ ਅਗਲੇ ਸਾਲ ਵਿੱਚ ਜੋੜ ਦਿਆਂਗੇ ਹੋਰ। ਬੈਸਟਾਂ ਨੂੰ ਕੋਈ ਇਨਾਮ ਨਹੀਂ ਦਿੰਦੇ ਫਿਰ।
ਅਸੀਂ ਬਾਈ ਕਮੈਂਟਰੀ ਨੇ ਫੈਸਲਾ ਕਰਿਆ, ਮੈਚ ਜਮਾ ਸਹੀ ਚੱਲੀ ਜਾਂਦਾ, ਮੈਚ ਜਲਵੇੜਾ ਜਿੱਤ ਗਿਆ, ਰੇਡਰ ਦਾ ਅਸੀਂ ਕੈਂਸਲ ਕਰਦੇ ਹਾਂ, ਅਗਲੇ ਟੂਰਨਾਮੈਂਟ 'ਚ ਪਾਵਾਂਗੇ, ਸਟਾਪਰ ਨੂੰ ਦੇਵਾਂਗੇ। ਕਿਉਂ ਸਹਿਮ ਤੋਂ ਜਲੂਸ ਕੱਢਦੇ ਨੇ? ਇੱਥੇ ਹੀ ਰੱਖਾਂਗੇ ਨਾਮ, ਜਦੋਂ ਬੇਈਮਾਨ ਨੇ ਦਿੰਦੇ ਹੀ ਨਹੀਂ ਬਾਈ ਕਿਸੇ ਨੂੰ। ਤੁਹਾਡੇ ਨਾਲ ਫੈਸਲਾ ਸਾਡਾ।
ਬਾਈ ਉਹ ਵੀ ਜਾਣ ਕੇ ਲੱਗਿਆ ਫਿਰ, ਐਂ ਤਾਂ ਦੇਖ ਲਓ ਯਾਰ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ।
ਓ ਯਾਰ ਰੌਲਾ ਰੌਲਾ ਤੁਹਾਡੇ ਪੱਚੀ ਹਜ਼ਾਰ ਦਾ ਗਾ, ਇੱਕ ਲੱਖ। ਹਾਂ।
ਅੱਜ ਦੇ ਟੂਰਨਾਮੈਂਟ ਦੀ ਫਾਸਟ ਟੀਮ ਹੈ ਜਿਹੜੀ ਜਲਵੇੜਾ, ਸੈਕੰਡ ਹੈ ਝਾੜੋ, ਬੈਸਟ ਜਾਫੀ ਛੇ ਟੱਚ ਦੋ ਜੱਫੇ, ਚੱਕ ਦੇਸ ਰਾਜ ਵਾਲਾ ਮੁੰਡਾ ਗੱਗੀ ਆਂਦਾ ਜਿਹੜਾ ਅੱਜ ਦੇ ਟੂਰਨਾਮੈਂਟ ਦਾ ਬੈਸਟ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਆ ਬਾਕੀ ਦੱਸੋ ਜੀ, ਬੈਸਟ ਜਾਫੀ ਤੇ ਕਲੀਅਰ ਹੋ ਗਿਆ, ਰੇਡਰ ਵਾਲਾ ਦੱਸਿਓ ਜਰਾ ਉਹਦਾ ਕੀ ਕਰਨਾ ਹੈ।
ਬਾਈ ਜਿਹੜੇ ਰੇਡਾਂ ਤੇ ਪੈਸੇ ਲੱਗੇ ਸੀ, ਤਿੰਨ ਰੇਡਾਂ ਸਫਲ ਪਾ।